ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਡਮ ਇੱਧਰ ਆ। ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਭੈਣ ਭਰਾ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਟੀਮ ਮੈਂਬਰ, ਫੈਮਿਲੀ ਮੈਂਬਰ ਸਭ ਵਧੀਆ। ਤੇ ਗਰਮੀ ਕਾਫੀ ਹੋਈ ਪਈ ਆ, ਗਰਮੀ ਜਿਹੜੀ ਆ ਪੂਰੇ ਵੱਟ ਕੱਢਣ ਡਈ ਆ ਇਸ ਟਾਈਮ। ਤੇ ਗਰਮੀ ਤੋਂ ਬਚਾਅ ਕਰੋ ਜਿੰਨਾ ਵੀ ਹੁੰਦਾ ਵਾ। ਬਾਕੀ ਕਾਫੀ ਟਾਈਮ ਹੋ ਗਿਆ ਸੀਗਾ ਕਿ ਵਲੌਗ ਨਹੀਂ ਕੋ ਆ ਰਿਹਾ।
ਰਸੋਈ ਦਾ ਖਾਸ।
ਰਸੋਈ ਦਾ ਖਾਸ ਕਰਕੇ।
ਕੋਈ ਰੈਸਪੀ ਦਾ ਵਲੌਗ।
ਬੜੀਆਂ ਭੈਣਾਂ ਪੁੱਛਦੀਆਂ ਵੀ ਕੋਈ ਰੈਸਪੀ ਲੈ ਕੇ ਆਓ, ਪਹਿਲਾਂ ਤੁਸੀਂ ਪਾਉਂਦੇ ਰਹੇ ਜੇ ਰੈਸਪੀ ਦਾ ਵਲੌਗ ਤੇ ਹੁਣ ਕਿਉਂ ਰੁਕ ਗਏ ਜੇ ਜਾਂ ਹੁਣ ਕਿਉਂ ਬੰਦ ਕੀਤੇ ਜੇ?
ਇਹੀ ਕਾਰਨ ਸੀ ਵੀ ਗਰਮੀ ਬੜੀ ਆ ਤੇ ਗਰਮੀ ਵਿੱਚ ਰਸੋਈ 'ਚ ਮਸਾਂ ਰੋਟੀ ਪਾਣੀ ਪੱਕਦਾ ਵਾ ਤੇ ਬਹੁਤ ਔਖਾ ਹੋ ਜਾਂਦਾ ਹੈ। ਸਵੇਰੇ ਸਵੇਰੇ ਬੱਚਿਆਂ ਨੂੰ ਤੋਰ ਕੇ ਛੇਤੀ ਛੇਤੀ ਰੋਟੀ ਪਾਣੀ ਬਣਾਈਦਾ ਤੇ ਫਿਰ ਵੀਡੀਓ ਬਣਨੀ ਸ਼ੁਰੂ ਹੋ ਜਾਂਦੀ ਆ, ਬਾਅਦ 'ਚ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ।
ਵੈਸੇ ਧੰਨਵਾਦ ਜੀ ਇਹਨਾਂ ਦੀ ਵੀ ਰਸੋਈ 'ਚ ਲੱਗੀਆਂ ਰਹਿੰਦੀਆਂ ਵਾ ਤੇ ਰੋਟੀ ਬਣਾ ਕੇ ਦਿੰਦੀਆਂ ਨੇ, ਤੇ ਸਾਡੇ ਵੱਸ ਦਾ ਕੰਮ ਤੇ ਹੈ ਨਹੀਂ ਆ। ਮੈਂ ਤੇ ਵੀਡੀਓ ਬਣਾਉਣ ਡਿਆ ਵਾਂ ਤੇ ਤਾਂ ਮੁੜਕੋ ਮੁੜਕੀ ਹੋ ਜਾਂਦਾ ਵਾ।
ਵੀਡੀਓ 'ਚ ਇਹ ਹੁੰਦਾ ਨਾ ਵੀ ਸ਼ੋਰ ਹੁੰਦਾ ਵਾ, ਪੱਖਾ ਵੀ ਨਹੀਂ ਲੱਗਦਾ ਫਿਰ ਹਨਾ, ਤਾਂ ਕਰਕੇ ਪੱਖਾ ਬੰਦ ਕਰਕੇ ਵੀਡੀਓ ਬਣਾਉਣੀ ਪੈਂਦੀ ਆ ਤੇ ਇਸ ਕਰਕੇ ਗਰਮੀ 'ਚ ਨਾ ਕੋਈ ਕੰਮ ਨਹੀਂ ਹੁੰਦਾ। ਤੇ ਅੱਜ ਮੈਂ ਲੱਗੀ ਆ ਬਣਾਉਣ ਜਿਹੜੇ ਹੁੰਦੇ ਆ ਮਟਰ। ਮਟਰ ਬਣਾਉਣ ਲੱਗੀ।
ਜਿਹੜੇ ਚਾਹ ਨਾਲ ਮਟਰ ਆਪਾਂ ਖਾਂਦੇ ਆ, ਮਟਰੀ ਵੀ ਕਹਿੰਦੇ ਉਹਨੂੰ, ਮਟਰ ਵੀ ਕਹਿੰਦੇ ਆ, ਤੇ ਉਹਦਾ ਜਿਹੜਾ ਵਾ ਉਹਦੀ ਰੈਸਪੀ ਜਿਹੜੀ ਉਹ ਲੱਗੀ ਸ਼ੇਅਰ ਕਰਨ।
ਵੈਸੇ ਤੇ ਮੈਂ ਅੱਗੇ ਬਣਾਏ ਆ, ਇੱਕ ਦੋ ਵਾਰੀ ਬਣਾਏ ਆ, ਪਰ ਇਹੋ ਹੀ ਗਰਮੀ ਕਰਕੇ ਅੱਗੇ ਪਿੱਛੇ ਬਣਾ ਲੈਣੇ, ਘਰ ਨਹੀਂ ਹੋਣਾ ਇਹਨਾਂ ਨੇ ਤੇ ਕਿਤੇ ਮੌਸਮ ਠੰਡਾ ਹੋਣਾ ਫੇਰ ਥੋੜੇ ਜਿਹੇ ਬਣਾ ਲੈਣੇ, ਤੇ ਹੁਣ ਖਤਮ ਹੋ ਗਏ ਫੇਰ। ਤੇ ਬੱਚੇ ਖਾਸ ਕਰਕੇ ਸ਼ਹਿਰਾਜ, ਉਹਨੇ ਜਦੋਂ ਸਕੂਲੋਂ ਆਉਣਾ, ਆਣ ਕੇ ਕੁਛ ਨਾ ਕੁਛ ਉਹਨੂੰ ਚਾਹੀਦਾ ਹੀ ਹੁੰਦਾ ਵਾ।
ਬੜੀ ਸਿੰਪਲ ਜਿਹੀ ਰੈਸਪੀ ਆ, ਇਹਨੇ ਸਾਰਾ ਕੁਝ ਤਿਆਰ ਇੱਥੇ ਰੱਖਿਆ ਹੋਣਾ, ਕਿੱਥੇ ਆ? ਉਹ ਤਿਆਰ ਰੱਖਿਆ ਹੀ ਆ। ਤੇ ਬਾਕੀ ਨਾਲ ਨਾਲ ਦੱਸਦੀ ਆ, ਤੁਹਾਡੇ ਕੋਲ ਕੋਈ ਆਈਡੀਆ ਹੋਏਗਾ ਤੁਸੀਂ ਸਾਨੂੰ ਦੱਸ ਦਿਓ। ਬਾਕੀ ਜਿੱਦਾਂ ਦਾ ਇਹ ਬਣਾਉਂਦੀ ਆ, ਦੇਖਦੇ ਆ ਭਲਾ ਕਿਵੇਂ ਦੇ ਤਿਆਰ ਕਰਦੀ। ਮੈਨੂੰ ਤੇ ਵਧੀਆ ਲੱਗੇ, ਵਿੰਗੇ ਟੇਢੇ ਬਣਾ ਲੈਂਦੀ ਆ।
ਸਵਾਦ ਬਣਾਏ ਪਿਛਲੇ।
ਨਹੀਂ, ਬਣਦੇ ਤਾਂ ਵਿੰਗੇ ਟੇਢੇ ਹੀ ਆ ਨਾ, ਸਹੀ ਗੱਲ ਆ।
ਮਟਰ ਵਿੰਗੇ ਟੇਢੇ ਹੁੰਦੇ ਆ।
ਅੱਛਾ ਅੱਛਾ, ਮੈਂ ਤੇ ਸਿੱਧੇ ਬਣਾਉਣੇ ਆ ਵੀ ਐਂ ਵਧੀਆ।
ਹਾਂ।
ਚਲੋ ਜਿੱਦਾਂ ਦੇ ਬਣਦੇ ਆ, ਵਿੰਗੇ ਟੇਢੇ ਖਾਣੇ ਪੈਣੇ ਆ। ਤੇ ਚਲੋ ਦੇਖਦੇ ਆ ਭਲਾ ਕਿਵੇਂ ਦੇ ਰੈਡੀ ਕਰਦੀ ਆ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਮਟਰਾਂ ਵਿੱਚ ਕੀ ਕੀ ਪਾਉਂਦੀ ਆ ਤੇ ਕਿੱਦਾਂ ਮਟਰ ਬਣਾਉਂਦੀ ਆ। ਪਹਿਲਾਂ ਤੇ ਆਹ ਸੂਜੀ ਲਈ ਆ ਇੱਕ ਕੌਲੀ ਮਿਣ ਕੇ, ਮਤਲਬ ਕਿ ਮੈਂ ਆਪਣੇ ਆਈਡੀਆ ਨਾਲ ਬਣਾਉਣ ਲੱਗੀ ਆ, ਅੱਗੇ ਵੱਧ ਘੱਟ ਕਰਨਾ ਹੋਏ ਤੁਸੀਂ ਕਰ ਸਕਦੇ ਆ ਆਪਣੇ ਹਿਸਾਬ ਨਾਲ। ਤੇ ਇਹਦੇ ਵਿੱਚ ਆ ਵੈਸੇ ਮੈਂ ਆਟਾ ਮਿਣਿਆ ਵਾ, ਤਿੰਨ ਕੌਲੀਆਂ ਮੈਂ ਇਹ ਪਾ ਲਈਆਂ, ਤਿੰਨ ਪਾ ਲਓ, ਦੋ ਪਾ ਲਓ, ਆਪਣੇ ਅਕੋਰਡਿੰਗ। ਮੈਂ ਵਾਹਵਾ ਖੁੱਲੇ ਜਿਹੇ ਬਣਾ ਲੈਂਦੀ ਆ ਵੀ ਚੱਲ ਵਾਹਵਾ ਚਿਰ ਲੰਘ ਜਾਂਦਾ ਵਾ, ਚਾਹ ਚੂਹ ਨਾਲ ਖਾ ਲਈਦੇ ਆ। ਸਵੇਰੇ ਸਵੇਰੇ ਜਦੋਂ ਚਾਹ ਕੌਫੀ ਪੀਏ ਨਾ ਤੇ ਫਿਰ ਵਾਹਵਾ ਟਾਈਮ ਲੰਘ ਜਾਂਦਾ ਵਾ।
ਵਧੀਆ ਲੱਗਦੇ ਆ ਚਾਹ ਦੇ ਨਾਲ ਹੀ। ਸਵੇਰੇ ਸਵੇਰੇ ਜਦੋਂ ਚਾਹ ਪੀਣੀ ਆ ਨਾਲ, ਚਲੋ ਘਰ ਦੀ ਕੱਢੀ ਚੀਜ਼ ਹੋਏ, ਉਹਦੇ ਨਾਲ ਦੀ ਰੀਸ ਹੈ ਹੀ ਨਹੀਂ ਆ।
ਆਦਤ ਜਿਹੀ ਹੋ ਜਾਂਦੀ ਹੈ ਨਾ ਵੀ ਕੋਈ ਨਾ ਕੋਈ ਖਾਈਏ ਪੀਏ। ਆਹ ਤਿੰਨ ਚੀਜ਼ਾਂ ਲੈ ਲਈਆਂ ਵਾ ਤੇ ਇਹਦੇ ਵਿੱਚ ਮੇਥੀ ਥੋੜੀ ਜਿਹੀ ਪਾਉਣ ਲੱਗੀ ਆ, ਮੇਥੀ ਦਾ ਵੀ ਸਵਾਦ ਵਧੀਆ ਲੱਗਦਾ। ਬਾਕੀ ਹੋਰ ਵੀ ਹਨਾ ਕਈ ਨੈਟ ਤੇ ਵੀਡੀਓ ਆਉਂਦੀਆਂ ਰਹਿੰਦੀਆਂ, ਕਈ ਨਾ ਕੁਛ ਪਾਉਂਦੇ ਰਹਿੰਦੇ ਹੋਣੇ ਆ, ਪਰ ਮੈਂ ਆਪਣੇ ਹਿਸਾਬ ਨਾਲ ਇਹੋ ਕੁਛ ਹੀ ਪਾਉਂਦੀ ਆ। ਅੱਗੇ ਤੁਸੀਂ ਜੋ ਵੀ ਦੱਸ ਦਿਓ, ਵੱਧ ਘੱਟ ਕੁਛ ਹੋਵੇ।
ਹਾਂ, ਜੋ ਵਿੱਚ ਐਡ ਕਰ ਸਕਦੇ ਆ ਉਹ ਵੀ ਦੱਸ ਦਿਓ।
ਕਰ ਸਕਦੇ ਆ ਤੇ ਦੱਸ ਦਿਓ।
ਸਲਾਹ ਦੇ ਨਾਲ ਹੀ ਆ, ਕਈ ਕੁਛ ਸਾਨੂੰ ਪਤਾ ਲੱਗ ਜਾਂਦਾ ਵਾ ਜਦੋਂ ਤੁਸੀਂ ਦੱਸਦੇ ਜੇ।
ਆਹ ਥੋੜੀ ਜਿਹੀ ਜਵੈਣ ਆ, ਇਹਨੂੰ ਵੀ ਹੱਥਾਂ 'ਚ ਮਲ ਕੇ ਤੇ ਥੋੜੀ ਜਿਹੀ ਪਾ ਲਈ, ਜਵੈਣ ਦਾ ਟੇਸਟ ਵੀ ਬੜਾ ਵਧੀਆ ਆਉਂਦਾ।
ਬਾਕੀ ਤੇਲ ਪਾਉਣਾ ਵਾ, ਅੱਧੀ ਕੁ ਕੌਲੀ ਤੇਲ ਲਿਆ ਮੈਂ ਥੋੜਾ ਜਿਹਾ, ਜਿੱਦਾਂ ਮੋਇਨ ਬੋਲਦੇ ਆ ਨਾ, ਜਿਹੜਾ ਤੇਲ ਪਾਉਂਦੇ ਆ।
ਪਤਾ ਨਹੀਂ ਉਹ। ਸਰੋਂ ਦਾ ਤੇਲ ਹੋ ਗਿਆ ਇਹ।
ਸਰੋਂ ਦਾ ਤੇਲ ਪਾ ਲਓ, ਰਿਫਾਈਨਡ ਪਾ ਲਓ, ਕੁਛ ਪਾ ਲਓ।
ਕੌੜਾ ਤੇਲ ਵੀ ਇਹਨੂੰ ਬੋਲਦੇ ਆ?
ਕੌੜਾ ਤੇਲ ਵੀ ਇਹੀ ਹੁੰਦਾ।
ਮਿੱਠਾ ਕਿਹੜਾ ਹੁੰਦਾ?
ਮਿੱਠਾ ਤੇਲ ਮੇਰੇ ਖਿਆਲ 'ਚ ਉਹ ਤਿਲਾਂ ਦਾ ਤੇਲ ਹੁੰਦਾ। ਜਿਹੜਾ ਤਿਲਾਂ ਦਾ ਤੇਲ ਹੁੰਦਾ, ਉਹਨੂੰ ਮਿੱਠਾ ਤੇਲ ਬੋਲਦੇ।
ਪਤਾ ਨਹੀਂ, ਗਲਤ ਨਾ ਦੱਸ ਦੀਂ ਕਿਸੇ ਨੂੰ।
ਨਹੀਂ, ਮੈਂ ਸੁਣਿਆ ਵਾ ਵੀ ਤਿਲਾਂ ਦਾ ਤੇਲ ਮਿੱਠਾ ਤੇਲ ਹੀ ਹੁੰਦਾ। ਅੱਗੇ ਮੈਨੂੰ ਨਹੀਂ ਪਤਾ, ਜੇ ਹੋਰ ਕੋਈ ਹੋਏਗਾ ਤੇ ਫਿਰ ਤੁਸੀਂ ਦੱਸ ਦਿਓ। ਇਹਨੂੰ ਚੰਗੀ ਤਰ੍ਹਾਂ ਇਦਾਂ ਮਸਲ ਲੈਣਾ ਸਾਰੇ ਨੂੰ, ਆਟੇ ਨੂੰ ਮਿਕਸ ਹੋ ਜਾਏਗਾ ਜਿਹੜਾ।
ਮਿਕਸ ਕਰ ਲੈਣਾ ਇਹਨੂੰ, ਮਸਲ ਲੈਣਾ।
ਸੱਚ ਇੱਕ ਚੀਜ਼ ਤੇ ਰਹਿ ਹੀ ਗਈ ਆ, ਨਮਕ।
ਰਹਿਣ ਦਿਓ।
ਨਮਕ ਤੋਂ ਬਗੈਰ ਮਟਰ ਬਣ ਜਾਣੇ ਸੀ।
ਇਹ 'ਚ ਵੀ ਖੰਡ ਹੀ ਪਾ ਲਾ ਮੈਂ ਨਾ।
ਹਾਂਜੀ।
ਖੰਡ ਹੀ ਪਾ ਲਾ।
ਮਿੱਠੇ ਮਟਰ।
ਹਾਂ, ਮੈਂ ਤਾਂ ਪਹਿਲੀ ਵਾਰ ਵੇਖਿਆ ਕੀ ਲਿਖਿਆ, ਹਰੀ ਇਲਾਚੀ, ਵਾਹ।
ਸਫਾਈ ਕਰਨ ਵਾਲੀ ਹੋਈ ਰਹਿਣੀ ਦੋ ਇਹਨੂੰ।
ਇਹ ਪੈ ਗਿਆ ਜੀ ਨਮਕ। ਪਾ ਦੇ ਚਾਰ ਪੰਜ ਚਮਚੇ ਭਰ ਕੇ।
ਨਹੀਂ, ਦੋ ਕੁ ਚਮਚ ਬੜੇ ਆ।
ਥੋੜੇ ਖਾਣਗੇ ਸਗੋਂ।
ਦੋ ਢਾਈ ਕੁ ਪਾ ਹੀ ਦਿੰਦੇ, ਤੁਹਾਡਾ ਹੀ ਨਾਂ ਲੱਗਣਾ, ਮੈਨੂੰ ਕੀ। ਢਾਈ ਕੁ ਚਮਚ ਪਾਤੇ ਛੋਟੇ ਛੋਟੇ, ਆਟਾ ਜ਼ਿਆਦਾ ਨਾ ਤਾਂ ਕਰਕੇ। ਚਲੋ, ਸਾਰਾ ਕੁਝ ਮਿਕਸ ਕਰ ਲੈਣਾ।
ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਪਾ ਦੇਣਾ ਇਹ 'ਚ ਪਾਣੀ।
ਫਿਰ ਆਟਾ ਗੁੰਨਣਾ ਥੋੜਾ ਸਖਤਾ ਸਖਤਾ, ਜਿੱਦਾਂ ਆਟਾ ਗੁੰਨੀਦਾ ਨਾ, ਇਦਾਂ ਪਤਲਾ ਨਹੀਂ ਰੱਖਣਾ, ਪਰ ਥੋੜਾ ਸਖਤ ਸਖਤਾ। ਇਹਨੂੰ ਇਦਾਂ ਮਿਕਸ ਕਰ ਲੈਣਾ ਵਾ ਵੀ ਆਟੇ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ, ਜਿਹੜਾ ਤੇਲ ਪਾਇਆ ਨਾ, ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਿਹੜਾ ਇਦਾਂ ਕੀਤਾ ਨਾ, ਉਹ ਮੁੱਠੀਆਂ ਜਿਹੀਆਂ ਬਣ ਜਾਣਾ, ਇਦਾਂ ਪਤਾ ਲੱਗ ਜਾਂਦਾ ਫਿਰ ਵੀ ਇਹ ਮਿਕਸ ਹੋ ਗਿਆ ਹੈ। ਉਧਰ ਮੈਂ ਤੇਲ ਧਰਤਾ, ਮੈਂ ਉਦੋਂ ਕੋਲ ਗਰਮ ਹੋ ਜਾਏਗਾ। ਰਿਫਾਈਨਡ ਪਾਇਆ ਮੈਂ ਅੱਧਾ, ਤੇਲ ਵੀ ਪਾ ਲਓ। ਤੇ ਹੁਣ ਪਾਣੀ ਪਾ ਕੇ ਜ਼ਿਆਦਾ ਪਤਲਾ ਨਹੀਂ ਗੁੰਨਣਾ, ਸਖਤਾ ਸਖਤਾ ਗੁੰਨ ਲੈਣਾ ਥੋੜਾ, ਆਟੇ ਵਾਂਗੂ।
ਆਟੇ ਤੋਂ ਥੋੜਾ ਜਿਹਾ ਸਖਤਾ ਹਨਾ।
ਆਹੋ, ਥੋੜਾ ਸਖਤਾ ਸਖਤਾ ਗੁੰਨਣਾ, ਬਹੁਤਾ ਪਤਲਾ ਨਹੀਂ।
ਡਈ ਪਹਿਲਾਂ ਸੈਲਫ ਤੇ ਆਟਾ ਗੁੰਨਣ ਤੇ ਸੈਲਫ ਤੇ ਦਾ ਜ਼ੋਰ ਨਹੀਂ ਪਿਆ ਤੇ ਹਾਰ ਕੇ ਡੈ ਪਈ ਆ। ਕਾਹਤੇ ਆ ਇਹ? ਕੁਰਸੀ ਤੇ। ਹਾਰ ਕੇ ਕੁਰਸੀ ਤੇ ਰੱਖ ਲਿਆ ਵਾ।
ਇਹ ਕੁਰਸੀ ਨਾ ਸਪੈਸ਼ਲ ਹੁਣ ਇਸੇ ਕੰਮ ਨੂੰ ਵੀ ਆਟਾ ਗੁੰਨਣ ਲੱਗਿਆ। ਅੱਗੇ ਹੁੰਦਾ ਸੀ ਵੀ ਇਹ ਤੇ ਬਹਿ ਕੇ ਮੈਂ ਫੁਲਕੇ ਲਾਉਂਦੀ ਹੁੰਦੀ ਆ। ਉਹ ਜਦੋਂ ਦੇ ਬਾਕਸ ਬਣ ਗਿਆ, ਉਦੋਂ ਦਾ ਇੱਥੇ ਰੋਟੀਆਂ ਤੇ ਪੱਕਦੀਆਂ ਨਹੀਂ ਆ, ਜਾਂ ਬੱਚੇ ਫਿਰ ਰੋਟੀ ਖਾ ਲੈਂਦੇ ਇੱਥੇ ਬੈਠ ਕੇ ਤੇ ਜਾਂ ਆਟਾ ਗੁੰਨ ਲਈਦਾ।
ਇਹ ਵੀ ਤਰੀਕਾ ਵੱਖਰਾ ਹੀ ਆ ਗਿਆ ਵਾ ਵੀ ਇਹ ਕੁਰਸੀ ਤੇ ਆਟਾ ਗੁੰਨਣਾ ਵਾ।
ਇੱਥੇ ਭਾਰ ਏਦਾਂ ਪੈ ਜਾਂਦਾ ਨਾ ਸੌਖਾ, ਤੇ ਆਟਾ ਵਧੀਆ ਗੁੱਝ ਜਾਂਦਾ ਛੇਤੀ।
ਤਾਂ ਹੀ ਕਰਕੇ।
ਆਟਾ ਹੁਣ ਗਿਆ ਗੁੱਝ ਤੇ ਇਹਨੂੰ 10-15 ਮਿੰਟ ਵਾਸਤੇ ਰੱਖਣਾ ਰੈਸਟ ਵਾਸਤੇ। ਇੱਕ ਤੇ ਜਿਹੜੀ ਸੂਜੀ ਪਾਈ ਆ ਉਹ ਵਧੀਆ।
ਇਹਨੂੰ ਰੈਸਟ ਵਾਸਤੇ?
ਆਟੇ ਨੂੰ ਰੈਸਟ ਵਾਸਤੇ।
ਅੱਛਾ।
ਆਪਾਂ ਵੀ ਰੈਸਟ ਕਰ ਲੈਂਦੇ ਆਂ, ਆਟੇ ਨੂੰ ਰੈਸਟ ਤੇ ਰੱਖ ਦਿੰਦੇ ਆ। ਸੂਜੀ ਪਾਈ, ਇੱਕ ਉਹ ਫੁੱਲ ਜੇਗੀ, ਇੱਕ ਆਟਾ ਥੋੜਾ ਹੋ ਜਾਏਗਾ ਸੈੱਟ। ਤੇ ਕੱਪੜਾ ਗਿੱਲਾ ਕਰਕੇ ਨਿਚੋੜ ਲਿਆ ਪੋਣਾ, ਉਹਦੇ ਨਾਲ ਢੱਕ ਦਿੰਦੇ ਆ ਵੀ ਠੀਕ ਰਹੇਗਾ, ਆਕੜੇਗਾ ਨਾ।
ਚਲੋ।
ਬਾਕੀ ਮੈਦੇ ਦੀਆਂ ਵੀ ਬਣ ਜਾਂਦੀਆਂ ਵਾ, ਪਰ ਇਹ ਆ ਵੀ ਆਟਾ ਲਿਆ ਵਾ ਵੀ ਹਨਾ, ਆਟਾ ਚੰਗਾ ਹੁੰਦਾ ਵਾ, ਰੋਟੀ ਵੀ ਆਟੇ ਦੀ ਖਾਈ ਦੀ ਆ, ਇਸ ਕਰਕੇ ਆਟੇ ਦੀਆਂ ਬਣਾਈਆਂ ਵੀ ਚਲੋ ਕੋਈ ਜ਼ਿਆਦਾ।
ਮੈਦੇ ਨਾਲੋਂ ਆਟਾ ਠੀਕ ਆ।
ਆਟਾ ਵਧੀਆ ਰਹਿੰਦਾ ਹਨਾ। ਤੇ ਮੈਦੇ ਦੀ ਵੀ ਚਲੋ ਚੀਜ਼ਾਂ ਬਣਦੀਆਂ, ਪਰ ਜ਼ਿਆਦਾ ਸਾਨੂੰ ਆਟਾ ਵਧੀਆ ਬੈਸਟ ਵਾ ਵੀ ਘਰ ਦਾ ਘਰੇ ਆ, ਬਸ ਥੋੜੀ ਜਿਹੀ ਸੂਜੀ ਪਾ ਲਈ ਆ, ਥੋੜਾ ਟੇਸਟ ਚੇਂਜ ਹੋ ਜਾਏਗਾ, ਨਹੀਂ ਵੀ ਪਾਉਣੀ। ਤੇ ਟਾਈਮ ਪਾਸ ਲਈ ਤੇ ਕੱਲੇ ਆਟੇ ਦੀਆਂ ਵੀ ਫਲੀਆਂ ਬਣ ਜਾਂਦੀਆਂ, ਫਲੀਆਂ, ਮਟਰੀਆਂ।
ਮਟਰੀਆਂ।
ਆਹੋ, ਬਾਕੀ ਹੁਣ 15 ਕੁ ਮਿੰਟ ਰੱਖਦੇ ਆਂ, ਕੋਹ ਤੇਲ ਗਰਮ ਹੋ ਜਾਏਗਾ ਚੰਗੀ ਤਰ੍ਹਾਂ। 15 ਮਿੰਟ ਰੈਸਟ ਕੀਤੀ ਆਟੇ ਨੇ ਤੇ ਹੁਣ ਲੱਗੇ ਆਂ ਇਹਦੀ ਬਲੀ ਦੇਣ।
ਬਲੀ ਹੋਣ ਲੱਗੀ ਇਹਨੂੰ ਗਰਮ ਗਰਮ ਕੜਾਹੀ 'ਚ।
ਗਰਮ ਗਰਮ ਤੇਲ 'ਚ ਲੱਗੇ ਆਂ ਪਾਉਣ। ਛੋਟੇ ਛੋਟੇ ਪੇੜੇ ਬਣਾ ਲੈਨੇ ਆਂ ਵੀ ਜਿਹੜੇ ਮਟਰ ਬਣ ਜਾਣਗੇ। ਮੈਂ ਸਲੈਬ ਤੇ ਵੇਲ ਲੈਨੀ ਹਨਾ, ਸਾਫ਼ ਕੀਤੀ ਆ। ਇਹਨੂੰ ਪਤਲਾ ਪਤਲਾ ਵੇਲ ਲੈਣਾ ਵਾ। ਚਕਲੇ ਤੇ ਮੈਂ ਤਾਂ ਨਹੀਂ ਵੇਲਿਆ ਵੀ ਉਹ ਛੋਟੀ ਵੇਲੀ ਜਾਣੀ ਸੀ ਨਾ, ਸਲੈਬ ਤੇ ਅਸੀਂ ਆਪਣੇ ਹਿਸਾਬ ਨਾਲ ਵਾਹਵਾ ਪਤਲੀ ਜਿਹੀ ਵੇਲ ਲਾਂਗੇ। ਵੱਡੀ ਜਿਹੀ ਰੋਟੀ ਪਕਾ ਲਈ ਮੈਂ।
ਇੱਕੋ ਪੇੜਾ ਕੀਤਾ ਵਾ ਇਹਦਾ?
ਨਹੀਂ, ਆਟਾ ਜ਼ਿਆਦਾ ਸੀ ਨਾ, ਵੇਖੋ। ਤਿੰਨ ਪੇੜੇ ਜਾਂ ਚਾਰ ਪੇੜੇ ਹੋਏ ਨੇ ਆ। ਚਲੋ। ਇਹ ਮੈਂ ਲਾਹ ਕੱਢ ਲਿਆ ਨਾ ਵੀ ਹੁਣ ਲੱਗੀ ਤੇ ਹੈ ਹੀ ਆ, ਕੜਾਹੀ ਵੀ ਧਰਨੀ ਆ, ਟਾਈਮ ਵੀ ਭੰਨਣਾ, ਤੇ ਮੈਂ ਇੱਕੋ ਵਾਰੀ ਇੰਨੇ ਸਾਰੇ ਬਣਾ ਲਾਂਗੀ, ਫਿਰ ਡੱਬਾ ਭਰ ਕੇ ਰੱਖ ਲਾਂਗੀ। ਤਾਂ ਕਰਕੇ।
ਮਟਰ ਜਿਹੜੇ ਹਨਾ, ਮੈਂ ਕਿਹਾ ਆਟਾ ਰੱਖ ਲਾਂਗੀ ਰੇ।
ਨਹੀਂ, ਮਟਰ ਰੱਖ ਲਾਂਗੀ ਨਾ, ਫਿਰ ਇਹ ਆ ਵੀ ਕਿੰਨਾ ਚਿਰ ਕੱਢ ਜਾਂਦੇ ਆ। ਜਦੋਂ ਹਵਾ ਨਾ ਲੱਗੇ, ਏਅਰ ਟਾਈਟ ਡੱਬਾ ਹੁੰਦਾ ਨਾ, ਉਹਦੇ ਵਿੱਚ ਰੱਖ ਲਈਏ ਨਾ, ਤੇ ਫਿਰ ਇਹ ਵਾਹਵਾ ਕੁਰਕੁਰੇ ਜਿਹੇ ਰਹਿੰਦੇ ਕਿੰਨਾ ਚਿਰ। ਫਿਰ ਹੌਲੀ ਹੌਲੀ ਭਾਵੇਂ ਖਾਂਦੇ ਰਹੋ।
ਹੁਣ ਇਹਨੂੰ ਕੱਟਣਾ ਉੱਤੇ ਇਹਦੇ?
ਇਹਨੂੰ ਕੱਟਣਾ ਵਾ। ਛੋਟਾ ਪੇੜਾ ਲੈ ਲਓ ਤੇ ਭਾਵੇਂ ਚਕਲੇ ਤੇ ਵੇਲ ਲਓ, ਮੈਂ ਖੁੱਲ੍ਹਾ ਪੇੜਾ ਲੈ ਲਿਆ, ਮੈਂ ਕਿਹਾ ਚੱਲ ਓਨੀ ਛੇਤੀ ਹੋ ਜਾਏਗੀ ਵੇਲਣ ਦੋ।
ਇੱਕ ਵੇਲਣਾ ਜਿਹੜਾ ਵਾ, ਉਹ ਉਹਦੀਆਂ ਕੱਲੀਆਂ ਡੰਡੀਆਂ ਡੰਡੀਆਂ ਘੁੰਮਦੀਆਂ ਆੜੀਆਂ।
ਉਹ ਖੁੱਭਣ ਡਿਆ ਸੀ ਵਿੱਚ, ਤਾਂ ਕਰਕੇ ਮੈਂ ਫਿਰ ਦੂਸਰਾ ਟਰਾਈ ਕਰ ਲਿਆ। ਇਹਦੀਆਂ ਹੁਣ ਮਟਰੀਆਂ ਕੱਢ ਦੇਣੀਆਂ ਆਪਣੇ ਹਿਸਾਬ ਨਾਲ, ਜਿੱਦਾਂ ਮਰਜ਼ੀ ਤੁਸੀਂ ਵੱਡੀਆਂ ਵੱਡੀਆਂ ਮਟਰੀਆਂ ਰੱਖਣੀਆਂ, ਵੱਡੀਆਂ ਰੱਖ ਲਓ, ਜੇ ਛੋਟੀਆਂ ਛੋਟੀਆਂ ਰੱਖਣੀਆਂ, ਛੋਟੀਆਂ ਛੋਟੀਆਂ ਰੱਖ ਲਓ।
ਡਿਜ਼ਾਈਨ ਵਾਲੀਆਂ।
ਇਹ ਆਪਣੀ ਇੱਛਾ। ਪਹਿਲੀਆਂ ਮਟਰੀਆਂ ਵੀ ਬਣਾਈਆਂ ਸੀ, ਉਹ ਵੀ ਬੜੀਆਂ ਟੇਸਟੀ ਬਣੀਆਂ ਸੀ। ਉਹ ਤੇ ਝੱਟ ਗਈਆਂ ਹੱਥੋਂ ਹੱਥੀ। ਤੇ ਹੁਣ ਫਿਰ ਮੈਂ ਉਹਦੇ ਨਾਲੋਂ ਜ਼ਿਆਦਾ ਬਣਾਉਣ ਲੱਗੀ, ਪਹਿਲਾਂ ਥੋੜ੍ਹੀਆਂ ਬਣਾਈਆਂ ਸੀ, ਤਾਂ ਕਰਕੇ ਮੈਨੂੰ ਪਤਾ ਵੀ ਬਹੁਤ ਟੇਸਟ ਬਣੀਆਂ ਸੀ। ਤੇ ਜ਼ਰੂਰ ਟਰਾਈ ਕਰਿਓ ਸਾਰੇ ਜਣੇ। ਜੇ ਮੁੱਲ ਲੈਣ ਲੱਗੀਏ ਫਿਰ ਤੇ ਉਹ ਥੋੜ੍ਹੀਆਂ ਜਿਹੀਆਂ, ਉਦੋਂ ਇੱਕ ਵਾਰੀ ਲਈਆਂ ਸੀ ਨਾ, 50ਵਾਂ ਦੀਆਂ ਲਈਆਂ ਸੀ ਤੇ ਇੰਨੀਆਂ ਕੁ ਸਾਰੀਆਂ ਲਿਫਾਫੇ 'ਚ ਪੈ ਗਈਆਂ ਸੀ।
ਮਹਿੰਗੀਆਂ ਬੜੀਆਂ। ਇੱਧਰ ਤੇਲ ਵੀ
ਤੇਲ ਗਰਮ ਹੋ ਗਿਆ।
ਬਹੁਤੇ ਨਿੱਕੇ ਕਰ
ਜ਼ਿਆਦਾ ਬਰੀਕ ਹੋ ਗਈਆਂ ਦੋ ਕੁ। ਚਲ ਚਲ ਕੋਈ ਨਹੀਂ, ਬਰੀਕ ਹੋਣ, ਮੋਟੀਆਂ ਹੋਣ, ਖਾਧੀਆਂ ਜਾਣੀਆਂ ਸਾਰੀਆਂ।
ਉਹਨਾਂ ਨੂੰ ਆ ਜਾ, ਕੋਈ ਗੱਲ ਨਹੀਂ। ਤੂੰ ਤੇ ਗਿਣਤੀ ਡਈ ਆਂ ਕਰਨ।
ਚਲ।
ਵਾਹ।
ਚਲੋ, ਹੁਣ ਇਹਨਾਂ ਨੂੰ ਸਾਰਿਆਂ ਨੂੰ ਕਰ ਦਈਏ, ਨਖੇੜ ਦਈਏ। ਤੇਲ ਗਰਮ ਹੋ ਗਿਆ ਵਾ। ਇੱਕ ਵਾਰੀ ਚੰਗੀ ਤਰ੍ਹਾਂ ਤੇਲ ਗਰਮ ਹੋ ਜਾਏ ਨਾ ਪੂਰਾ, ਫੇਰ ਤੇਲ ਦੇ ਵਿੱਚ ਪਾਉਣੀਆਂ ਵਾ। ਬਾਅਦ ਚ ਭਾਵੇਂ ਤੇਲ ਸਲੋ ਕਰ ਦੇਣਾ ਵੀ ਸੜਨ ਵੀ ਨਾ। ਤੇਲ ਵੇਖ ਲਈਏ, ਗਰਮ ਹੋ ਗਿਆ ਨਾ।
ਉਹ ਡੈ ਪਿਆ ਨੱਚਣ ਕੇ, ਮਟਰ ਨੱਚਣ ਡੈ ਪਿਆ ਤਾਂ ਹੋ ਗਿਆ ਗਰਮ ਮਤਲਬ।
ਮਟਰ ਨੱਚਣ ਡਿਆ ਵਿਚਾਰਾ ਕਿ ਹਾਏ ਹਾਏ ਕਰ ਰਿਹਾ, ਮੈਨੂੰ ਸਾੜਤਾ।
ਨਹੀਂ ਨਹੀਂ।
ਚਲੋ ਹੁਣ ਫਿਰ।
ਟੇਸਟੀ ਤਾਂ ਬਣਨਾ ਜੇ ਸੜੂਗਾ ਤੇ।
ਏਦਾਂ ਹੀ ਵਿੰਗੇ ਟੇਢੇ ਬਣਦੇ ਜੇ ਟਮਾਟਰ। ਟਮਾਟਰ ਕਿ ਮਟਰ?
ਮਟਰ।
ਮਟਰ, ਮੇਰੇ ਮੂੰਹੋਂ ਟਮਾਟਰ ਨਿਕਲ ਜਾਂਦਾ। ਅਜੇ ਹੋਰ ਪਤਲੇ ਹੋ ਸਕਦੇ ਆ, ਅਜੇ ਮੈਂ ਨਾ ਅਜੇ ਥੋੜੇ ਮੋਟੇ ਹੀ ਰੱਖੇ ਆ।
ਹਾਂ।
ਚਲ ਇੰਨੇ ਕੁ ਰਹਿਣ ਦਈਏ ਪਹਿਲਾਂ।
ਆ ਗਿਆ ਰੰਗ ਹਨਾ, ਆਉਂਦਾ ਪਿਆ।
ਹੁਣ ਥੋੜਾ ਜਿਹਾ ਸੇਕ ਘੱਟ ਕਰ ਦਈਏ ਕਿਉਂਕਿ ਇਹ ਚੰਗੀ ਤਰ੍ਹਾਂ ਹੋ ਜਾਣਗੇ, ਪੱਕ ਜਾਣਗੇ, ਉਦਾਂ ਫਿਰ ਲਾਲ ਹੋ ਜਾਣੇ ਨਾ।
ਜਿੰਨਾ ਸੌਖਾ ਵੇਖਣ ਨੂੰ ਲੱਗਦਾ, ਓਨਾ ਹੀ ਸੌਖਾ ਬਣਾਉਣ ਵਿੱਚ ਵਾ ਇਹ।
ਬਣਾਉਣ 'ਚ ਵੀ ਬਹੁਤੇ ਸੌਖੇ ਆ ਤੇ ਇੱਕ ਇਹ ਆ ਵੀ ਮੁੱਲ ਲੈ ਕੇ ਚੀਜ਼ ਜਿਹੜੀ ਖਾਣੀ ਆ ਕਿ ਜਾਂ ਹਨਾ, ਕਿ ਜਾਂ ਜਿਹੜੀ ਆਪਣੇ ਹੱਥ ਦੇ ਨਾਲ, ਆਪਣੇ ਹੱਥਾਂ ਨਾਲ, ਆਪਣੇ ਘਰੋਂ ਚੀਜ਼ਾਂ ਪਾ ਕੇ ਤਿਆਰ ਹੋ ਜਾਣੀ ਆ ਤੇ ਬਣ ਵੀ ਖੁੱਲੀਆਂ ਜਾਣੀ ਆ ਚੀਜ਼, ਜਿੰਨੀ ਮਰਜ਼ੀ ਖਾਓ। ਤੇ ਉਦਾਂ ਆਦਤ ਤੇ ਹੁਣ ਬਣ ਗਈ ਆ ਚਾਹ ਦੇ ਨਾਲ ਕੁਛ ਨਾ ਕੁਛ ਖਾਣ ਪੀਣ ਦੀ, ਤਾਂ ਕਰਕੇ ਖਾਲੀ ਚਾਹ ਕੌਫੀ ਸਵਾਦ ਨਹੀਂ ਲੱਗਦੀ।
ਚਾਹ ਦਾ ਮਤਲਬ ਕੀ ਆ ਵੀ ਸਵੇਰੇ ਸਵੇਰੇ ਤੇਲ ਪੈ ਜਾਣਾ ਆਪਣੇ ਵਿੱਚ। ਤੇਲ ਤੋਂ ਬਗੈਰ ਗੱਡੀ ਚੱਲਦੀ ਨਹੀਂ। ਉਦਾਂ ਹੀ ਚਾਹ ਤੋਂ ਬਗੈਰ ਖਾਸ ਤੌਰ ਤੇ ਪੰਜਾਬੀਆਂ ਦਾ ਜਾਂ ਕਹਿ ਲਈਏ ਜਾਂ ਇੰਡੀਅਨ ਲੋਕਾਂ ਦਾ ਕਹਿ ਲਈਏ, ਇਹ ਪੱਕਾ ਹੀ ਇਹ ਆ ਵੀ ਚਾਹ ਪੈ ਗਈ ਤੇ ਉਸੇ ਵੇਲੇ ਕੰਮ ਮਿੰਟੋ ਮਿੰਟੀ ਨੱਠਣ ਡੈ ਪਏ, ਕਰਨ ਡੈ ਪਏ। ਤੇ ਚਾਹ ਦੇ ਨਾਲ ਜੇ ਕੋਈ ਸਵੇਰੇ ਸਵੇਰੇ ਚੀਜ਼ ਹੋਏ, ਕੋਈ ਮਿੱਠਾ ਹੋਏ, ਕੋਈ ਲੂਣ ਵਾਲੀ ਚੀਜ਼ ਹੋਏ, ਤੇ ਉਹ ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਤੇ ਇਹ ਘਰ ਦੀ ਆਈਟਮ ਆ, ਜਿੰਨੀ ਸੌਖੀ ਮੈਂ ਪਹਿਲਾਂ ਗੱਲ ਕੀਤੀ ਵੀ ਬਣਾਉਂਦਿਆਂ ਵੇਖਣ ਨੂੰ ਲੱਗਦੀ ਆ, ਓਨੀ ਖਾਣ ਵਿੱਚ ਹੀ ਆ ਤੇ ਓਨੀ ਜਿਹੜੀ ਸੌਖੀ ਬਣਾਉਣ ਵਿੱਚ ਵਾ। ਜਰੂਰ ਟਰਾਈ ਕਰਿਓ, ਟਰਾਈ ਕਰਕੇ ਸਾਨੂੰ ਦੱਸਿਓ ਵੀ ਕਿਵੇਂ ਦੀ ਲੱਗੀ ਬਣਾ ਕੇ, ਜਾਂ ਅਸੀਂ ਜਿੱਦਾਂ ਜਿਹੜੇ ਤਰੀਕੇ ਨਾਲ ਬਣਾਉਣ ਡਏ ਆ, ਸਾਡਾ ਤਰੀਕਾ ਠੀਕ ਵਾ ਜਾਂ ਨਹੀਂ ਠੀਕ, ਉਹ ਵੀ ਤੁਸੀਂ ਜਰੂਰ ਸਾਨੂੰ ਦੱਸਿਓ। ਚਲੋ ਜੀ, ਕਲਰ ਵੀ ਆਉਣਾ ਸ਼ੁਰੂ ਹੋ ਗਿਆ।
ਹੋ ਗਿਆ ਕਲਰ।
ਹੌਲੀ ਹੌਲੀ ਰੰਗ ਉਹਦਾ ਮਟਰਾਂ ਵਾਲਾ, ਦੁਕਾਨ ਵਾਲੇ ਮਟਰਾਂ ਵਾਲਾ ਰੰਗ ਜਿਹੜਾ ਆਉਣ ਲੱਗ ਪਿਆ।
ਤੇ ਆਹ ਜਦੋਂ ਵੇਲਣੇ ਆ, ਉਦੋਂ ਮਾੜਾ ਮਾੜਾ ਚਕਲੇ ਤੇ ਜਿੱਤੇ ਵੀ ਬਣਾਉਣੇ ਆ, ਇਦਾਂ ਕਰਕੇ ਤੇਲ ਲਾ ਲਓ ਨਾ, ਫਿਰ ਉਹ ਚਿਪਕਦੇ ਨਹੀਂ ਆ।
ਛੋਟਾ ਪੇੜਾ ਕਰਨਾ ਹੋਏ ਤੇ ਫਿਰ ਉਹ ਚਕਲੇ ਤੇ ਹੋ ਜਾਂਦਾ ਵਾ, ਤੇ ਜੇ ਵੱਡਾ ਪੇੜਾ, ਜਿੱਦਾਂ ਇਹਨਾਂ ਪਹਿਲਾਂ ਕਟਿੰਗ ਕੀਤੀ ਇਹਦੀ, ਫਿਰ
ਸਲੈਬ ਤੇ ਕਰ ਲਓ, ਜਾਂ ਜਿਹੜਾ ਉਹ ਲੱਕੜ ਦਾ ਬੋਰਡ ਹੁੰਦਾ ਨਾ, ਜਿਹਦੇ ਤੇ ਸਬਜ਼ੀ ਸੁਬਜ਼ੀ ਕੱਟਦੇ ਆ, ਉਹਦੇ ਤੇ। ਚੁੱਕਣ ਦੀ ਲੋੜ ਨਹੀਂ, ਬਸ ਇੱਕ ਵਾਰੀ ਇਦਾਂ ਰੱਖਤਾ ਵਾ, ਇਹਨੂੰ ਵੇਲੀ ਜਾਣਾ, ਬਸ ਪਤਲਾ ਕਰੀ ਜਾਣਾ।
ਹਾਂ, ਪਾਸਾ ਪਰਤਾਉਣ ਦੀ ਲੋੜ ਨਹੀਂ।
ਹਾਂ, ਪਾਸਾ ਨਹੀਂ ਪਰਤਾਉਣਾ, ਤੇਲ ਲਾ ਕੇ ਬਸ ਇਦਾਂ ਪਤਲਾ ਕਰੀ ਜਾਣਾ। ਆਹ ਵੀ ਹੁਣ ਕੱਢ ਲਾਂ ਮੈਂ, ਕਲਰ ਹੋ ਗਿਆ। ਬਣੇ ਨਾ ਕੁਰਕੁਰੇ ਕੁਰਕੁਰੇ। ਜੇ ਇਹਨੂੰ ਅਸੀਂ ਰੱਖਾਂਗੇ ਡੱਬੇ ਬੰਦ ਵਿੱਚ, ਹਵਾ ਨਾ ਪਏ, ਏਅਰ ਟਾਈਟ ਬਾਕਸ ਹੁੰਦਾ ਜਿਹੜਾ ਹਨਾ, ਉਹਦੇ ਵਿੱਚ ਰੱਖਾਂਗੇ ਤੇ ਉਹਦੇ ਵਿੱਚ ਫਿਰ ਇਹ ਕਿੰਨਾ ਚਿਰ ਕੱਢ ਜਾਂਦੇ ਆ, ਫਿਰ ਸਿੱਲੇ ਨਹੀਂ ਹੁੰਦੇ, ਏਦਾਂ ਹੀ ਰਹਿੰਦੇ ਆ ਕੁਰਕੁਰੇ ਕੁਰਕੁਰੇ ਜਿਹੇ।
ਹੋ ਗਈ ਜੀ ਸਮਾਪਤੀ।
ਛੋਟੀ ਤੁਰਮਚੀ ਤੋਂ ਵੱਡੀ ਤੁਰਮਚੀ ਤੇ ਆ ਗਈ ਆ।
ਕਿੰਨੇ ਪੇੜੇ ਰਹਿ ਗਏ ਹੋਰ?
ਆਹ ਲਾਸਟ ਰਹਿ ਗਿਆ। ਮੈਂ ਇਹਦੇ ਵਿੱਚ ਕੱਢਣੇ ਸ਼ੁਰੂ ਕੀਤੇ ਸੀ ਤੇ ਉਹ ਆਟੇ ਵਾਲੀ ਚ ਹੁਣ ਪਾਏ ਆ।
ਲਾਸਟ ਪੇੜਾ ਰਹਿ ਗਿਆ।
ਉੱਤੋਂ ਇੰਨੀ ਗਰਮੀ ਤੇ ਉੱਤੋਂ ਇੰਨਾ ਸੇਕ ਰਸੋਈ 'ਚ।
ਪਹਿਲਾਂ ਤੇ ਮੈਂ ਕਿਹਾ ਸੀ ਛੇਤੀ ਬਣ ਜਾਣੇ, ਪਰ ਹੁਣ ਉਹ ਕਿੰਨੇ ਸੀ ਨਾ, ਜ਼ਿਆਦਾ ਸੀ ਨਾ, ਲਾਲਚ ਕਰ ਲਿਆ ਸੀ ਨਾ, ਤਾਂ ਕਰਕੇ ਹੁਣ ਜ਼ਿਆਦਾ ਹੋ ਗਏ। ਤੇ ਮੈਂ ਪਹਿਲੀ ਵਾਰੀ ਜਿਹੜਾ ਪੇੜਾ ਕੀਤਾ ਸੀ ਨਾ, ਉਹ ਥੋੜਾ ਵੱਡਾ ਪੇੜਾ ਲੈ ਲਿਆ ਸੀ, ਚੱਲ ਛੇਤੀ ਕੰਮ ਮੁੱਕ ਜਾਏਗਾ। ਪਰ ਇਹ ਆ ਵੀ ਉਹ ਥੋੜੇ ਮੋਟੇ ਮਟਰ ਰਹਿ ਗਏ ਸੀ, ਵੀ ਪੇੜਾ ਪਤਲਾ ਲਈਏ ਤੇ ਫਿਰ ਵਧੀਆ ਰਹਿੰਦੇ ਆ, ਹਨਾ।
ਹਾਂ, ਇਹ
ਪਹਿਲੀ ਵਾਰੀ ਜੇ ਥੋੜਾ ਇਹ ਧਿਆਨ ਰੱਖਣਾ ਪੈਣਾ। ਤੇ ਬਾਕੀ ਇਹ ਆ ਵੀ ਇਹਨੂੰ ਆਟੇ ਨੂੰ ਥੋੜਾ ਗਿੱਲੇ ਕੱਪੜੇ 'ਚ ਹੀ ਰੱਖੀਏ ਤੇ ਆ ਵਧੀਆ ਬੜਾ ਸੋਹਣਾ ਨਰਮ ਹੋ ਗਿਆ ਵਾ। ਤੇ ਉਦਾਂ ਫਿਰ ਆਕੜ ਜਾਂਦਾ ਵਾ। ਆ ਬੜਾ ਸੋਹਣਾ ਕੂਲਾ ਆਟਾ ਹੋ ਗਿਆ ਵਾ।
ਬਾਕੀ ਪਰਾਤ ਭਰ ਕੇ ਕੱਢ ਲਿਆ ਵਾ, ਜਿੱਦਾਂ ਕੱਢੇ ਗੋਲ ਗੱਪੇ।
ਹਾਂ।
ਉਦਾਂ ਹੀ ਨਿਕਲ ਗਿਆ।
ਆਹ ਵੀ ਕਿੱਡੇ ਸੋਹਣੇ ਫੁੱਲ ਗਏ। ਜਿੰਨੇ ਪਤਲੇ ਹੋਣ ਨਾ, ਓਨੇ ਫੁੱਲਦੇ ਆ ਤੇ ਸਵਾਦ ਵੀ ਵਧੀਆ ਬਣਦੇ ਆ। ਤਾਂ ਇਹ ਵੀ ਹਲਵਾਈ ਵਾਂਗੂ ਅਸੀਂ ਪਰਫੈਕਟ ਤਾਂ ਨਹੀਂ ਹੈਗੀ ਮੈਂ, ਪਰ ਫਿਰ ਵੀ ਕੋਸ਼ਿਸ਼ ਪੂਰੀ ਕੀਤੀ ਆ। ਜਿਹੜੇ ਹਲਵਾਈਆਂ ਦਾ, ਉਹਨਾਂ ਦਾ ਤੇ ਫਿਰ ਟ੍ਰੇਨਿੰਗ ਹੁੰਦੀ ਆ, ਉਹਨਾਂ ਦੀ ਰੀਸ ਤੇ ਕੋਈ ਕਰ ਨਹੀਂ ਸਕਦਾ।
ਸਾਡੇ ਵਾਸਤੇ ਇਹੋ ਹੀ ਹਲਵਾਈ ਆ, ਬਹੁਤ ਆ। ਉਹ ਇਦਾਂ ਮਿਲ ਜਾਂਦੀ ਚੀਜ਼ ਖਾਣ ਨੂੰ। ਤੇ ਚਲੋ ਵਧੀਆ ਵਾ, ਚਾਹ ਦੇ ਨਾਲ ਬਣ ਗਏ ਆ, ਖੁੱਲੇ ਬਣ ਗਏ ਆ, ਡੱਬੇ 'ਚ ਪਾ ਕੇ ਰੱਖ ਲੈਣੇ ਆ।
ਹਾਂ, ਵੇਖੋ ਕਿੰਨੇ ਦਿਨ ਨਿਕਲਦੇ ਇਹਦੇ ਨਾਲ।
ਬਥੇਰੇ ਨਿਕਲ ਜਾਣੇ ਜੇ ਨਾ ਖਾਧੇ ਤੇ।
ਹਾਂ, ਚੱਲ ਇਹ ਮੁੱਕ ਜਾਣਗੇ, ਫਿਰ ਹੋਰ ਕੁਛ ਟਰਾਈ ਕਰ ਲਾਂਗੇ, ਫਿਰ ਹੋਰ ਕੁਛ ਕੱਢ ਲਾਂਗੇ ਨਾ। ਤੇ ਆਹ ਆਟਾ ਭਿਉਂ ਕੇ ਉਹ ਥੋੜਾ ਰੱਖਿਆ ਸੀ ਨਾ ਕੱਪੜਾ ਦੋਹਰੇ, ਮੈਂ ਗਿੱਲਾ ਕਰ ਲਿਆ, ਸੁੱਕ ਗਿਆ ਸੀ। ਤੇ ਉਹਦੇ ਨਾਲ ਆਟਾ ਬੜਾ ਸੋਹਣਾ ਨਰਮ ਹੋ ਗਿਆ, ਨਹੀਂ ਤੇ ਆਟਾ ਸੁੱਕਣ ਡਿਆ ਪਿਆ ਸੀ। ਤੇ ਜਿੰਨਾ ਅਸੀਂ ਭਿਉਂ ਕੇ ਰੱਖਾਂਗੇ, ਉਨਾ ਨਰਮ ਹੋਏਗਾ। ਤੇ ਇਹਨੂੰ ਪਤਲਾ ਜਿਹਾ ਕਰਨਾ, ਜਿੰਨੀ ਪਤਲੀ ਟਿੱਕੀ ਹੋਏਗੀ, ਓਨੀ ਵਧੀਆ। ਪਹਿਲੀ ਟਿੱਕੀ 'ਚ ਥੋੜਾ ਹੋਈ ਸੀ ਗੜਬੜੀ ਵੀ ਮੈਂ ਪੇੜਾ ਵੱਡਾ ਲੈ ਲਿਆ ਤੇ ਉਹ ਥੋੜੇ ਮੋਟੇ ਹੋ ਗਏ। ਹੁਣ ਦੂਜੀ ਤੀਜੀ ਵਾਰੀ ਇਦਾਂ ਕੀਤਾ ਵਾ ਵੀ ਪਤਲੀਆਂ ਕਰਕੇ ਤੇ ਉਹ ਫੁੱਲ ਗਈਆਂ ਵਾ ਮਟਰੀਆਂ ਬੜੀਆਂ ਸੋਹਣੀਆਂ ਇਦਾਂ। ਆਹ ਹਨਾ, ਫੁੱਲੀਆਂ ਫੁੱਲੀਆਂ, ਇਹ ਓਰੀਜਨਲ ਲੱਗਦੀਆਂ ਵਾ ਇਦਾਂ ਦੀਆਂ।
ਰੀਜਨਲ।
ਓਰੀਜਨਲ ਲੱਗਦੀਆਂ।
ਓਰੀਜਨਲ ਨਹੀਂ।
Original, original.
Original. ਚਲੋ ਜੀ, ਹੋ ਗਈ ਸਮਾਪਤੀ ਕਿ ਨਹੀਂ ਅਜੇ?
ਹਾਂ, ਆਹ ਲਾਸਟ ਰਹਿ ਗਿਆ ਬਸ, ਇਹ ਕੱਟ ਲਾਂਗੇ। ਚੱਲ ਪਤਲੀ ਹੁਣ, ਪਤਲੀ ਪਤਲੀ।
ਹੁਣ ਇਹਦੀ ਹੋਏਗੀ ਕਟਿੰਗ ਪਹਿਲਾਂ ਵਾਂਗੂ।
ਮੈਂ ਇੱਕ ਵਾਰ ਫੇਰ ਕਟਿੰਗ ਕਰ ਦਈਏ।
ਥੋੜੇ ਜਿਹੇ ਵੱਡੇ ਬਣਾ, ਥੋੜੇ ਵੱਡੇ ਬਣਾ।
ਆਹੋ, ਥੋੜੇ ਚੌੜੇ ਬਣਾ ਲੈਣੀ ਹੁਣ।
ਇਹ ਚੌੜੇ ਆ?
ਆਹੋ, ਏਡੇ ਏਡੇ ਠੀਕ ਆ, ਹੋਰ ਬਹੁਤੇ ਮੱਠੇ ਬਣਾਉਣੇ ਜੇ?
ਓਹੋ।
ਏਡੇ ਏਡੇ ਠੀਕ ਜੇ।
ਮੁੱਕ ਗਿਆ ਆਟਾ ਤੇ ਇੱਧਰ ਪਰਾਤ ਵੀ ਭਰ ਗਈ ਆ, ਉੱਪਰ ਤੱਕ ਹੋ ਗਈ ਆ।
ਮੇਰਾ ਭਾਵੇਂ ਗਰਮੀ 'ਚ ਬੁਰਾ ਹਾਲ ਹੋ ਗਿਆ, ਪਰ ਇਹ ਆ ਵੀ ਤੁਹਾਡਾ ਮੈਂ ਰੰਗ ਸਾਰਤਾ ਹੁਣ, ਤੁਹਾਡੇ ਮਹੀਨਾ ਬੰਨੇ। ਚਲੋ, ਕਟਿੰਗ ਹੋ ਗਈ ਲਾਸਟ ਵਾਰੀ ਦੀ। ਬਸ ਇਹਨਾਂ ਨੂੰ ਇੱਕ ਇੱਕ ਕਰਕੇ ਪਾਵਾਂਗੇ ਤੇ ਕਿੰਨਾ ਚਿਰ ਲੱਗ ਜਾਣਾ। ਬਸ ਇਹਨਾਂ ਨੂੰ ਦਬਾ ਦਬ ਇਦਾਂ ਹੀ ਚੁੱਕੀ ਜਾਣਾ ਵਾ ਤੇ ਬਾਅਦ ਚ ਇਕੱਠੀਆਂ ਇਕੱਠੀਆਂ ਪਾ ਦੇਣੀਆਂ ਵਾ।
ਇਦਾਂ ਚੁੱਕ ਲੈਣਾ।
ਵਿੰਗੇ ਟੇਢੇ ਨਿਕਲਣੇ ਆ, ਇਹ ਕਿਹੜੇ ਇਕੱਲੇ ਇਕੱਲੇ ਸਿੱਧਾ ਸਿੱਧਾ ਕੱਢਣਾ ਵਾ। ਚਲੋ ਜੀ, ਲਾਸਟ ਪੂਰ।
ਆਖਰੀ ਪੂਰ ਨਿਕਲਦੇ ਨਿਕਲਦੇ ਆ ਨਾ, ਸਫਾਈ ਵੀ ਕਰਦੀ ਆ ਨਾਲ ਹੀ।
ਤੇ ਨਿਆਣੇ ਵੀ ਆਉਣ ਵਾਲੇ ਆ।
ਤੇ ਬਸ ਫਿਰ।
ਤੇ ਚਾਹ ਬਣਾਓ ਜਾਂਦੇ ਆਉਂਦਿਆਂ ਨੂੰ, ਤੇ ਫਿਰ ਉਹ ਮਟਰ ਕੱਢਦੇ ਆ ਤਾਜ਼ਾ।
ਕੌਫੀ ਬਣਾਉਂਦੇ ਆ।
ਚਲੋ।
ਕੌਫੀ ਬਣਾ ਕੇ ਤੇ ਨਾਲ ਮਟਰ ਖਾਂਦੇ ਆ।
ਤੇ ਦੱਸਿਓ ਤੁਸੀਂ ਵੀ ਹਨਾ ਕਿ ਤੁਹਾਡੇ ਕੋਲ ਹੋਰ ਆਈਡੀਆ ਹੋਇਆ ਤੇ ਉਹ ਵੀ ਸਾਨੂੰ ਦੱਸਿਓ, ਜੇ ਸਾਡੇ ਆਈਡੀਆ ਵਿੱਚ ਕੋਈ ਲੱਗੀ ਗੜਬੜ, ਜੇ ਸਾਡੇ ਆਈਡੀਆ 'ਚ ਕੋਈ ਗੜਬੜ ਲੱਗੀ ਤੇ ਤਾਂ ਵੀ ਸਾਨੂੰ ਦੱਸ ਦਿਓ ਹਨਾ।
ਹਾਂਜੀ, ਤੇ ਇਹ ਵੀ ਆਈਡੀਆ ਬਹੁਤ ਵਧੀਆ ਵਾ। ਹਾਂਜੀ, ਪਰ ਉਦਾਂ ਮੈਂ ਕਿਹਾ ਇਹ ਵੀ ਆਈਡੀਆ ਬਹੁਤ ਵਧੀਆ ਵਾ, ਖਾ ਕੇ ਵੇਖਿਓ, ਟੇਸਟ ਕਰਿਓ, ਬਹੁਤ ਟੇਸਟੀ ਬਣਦੇ ਆ।
ਤੇ ਬਸ।
ਹਾਂਜੀ, ਬਸ ਹੁਣ ਆਹ ਲਾਸਟ ਪੂਰ ਰਹਿ ਗਿਆ ਵਾ, ਇਹਨੂੰ ਕੱਢ ਕੇ ਤੇ ਫਿਰ ਸਮਾਪਤੀ।
ਪੰਜਾਬ ਭਰ ਗਈ ਆ ਪਰਾਤ ਵੱਡੀ।
ਤੁਰਮਚੀ।
ਤੁਰਮਚੀਆਂ ਦੇ ਨੂੰ ਤੁਰਮਚੀ ਭਰ ਗਈ ਆ।